ਅਤੇ ਹੁਣ ਖਬਰਾਂ ਵਿਸਥਾਰ ਨਾਲ। ਨਗਰ ਨਿਗਮ ਦੇ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਨੇ ਪ੍ਰਧਾਨ ਆਸ਼ੂ ਨਾਹਰ ਦੀ ਪ੍ਰਧਾਨਗੀ ਹੇਠ ਆਪਣੀਆਂ ਮੰਗਾਂ ਨੂੰ ਲੈ ਕੇ ਆਟੋ ਵਰਕਸ਼ਾਪ ਹਾਥੀ ਗੇਟ ਵਿਖੇ ਰੋਸ਼ ਵਜੋਂ ਗੇਟ ਰੈਲੀ ਕੱਢੀ। ਪ੍ਰਧਾਨ ਆਸ਼ੂ ਨਾਹਰ ਨੇ ਦੱਸਿਆ ਕਿ ਅੰਮ੍ਰਿਤਸਰ ਹਲਕਾ ਸੈਂਟਰਲ ਵਿਖੇ ਸਫਾਈ ਕਾਰਜਾਂ ਲਈ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਹਟਾ ਕੇ ਹੁਣ ਕੰਮ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ ਗਿਆ ਹੈ, ਜੋ ਬਿਲਕੁਲ ਗਲਤ ਹੈ ਅਤੇ ਮੁਲਾਜ਼ਮਾਂ ਨਾਲ ਬੇਇਨਸਾਫੀ ਹੈ। ਉਹਨਾਂ ਆਖਿਆ ਕਿ ਜਦ ਪ੍ਰਾਈਵੇਟ ਕੰਪਨੀ ਕੰਮ ਛੱਡ ਗਈ ਸੀ ਤਾਂ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਹੀ ਸਫਾਈ ਦੇ ਕਾਰਜ ਕੀਤੇ ਸਨ। ਇਹ ਕੰਮ ਮੁੜ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਹੀ ਦਿੱਤਾ ਜਾਵੇ। ਪ੍ਰਧਾਨ ਆਸ਼ੂ ਨਾਹਰ ਨੇ ਆਖਿਆ ਕਿ ਜੇਕਰ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਮਾਨਯੋਗ ਕਮਿਸ਼ਨਰ ਅਤੇ ਮਾਨਯੋਗ ਮੇਅਰ ਨੂੰ ਮਿਲ ਕੇ 72 ਘੰਟਿਆਂ ਦਾ ਨੋਟਿਸ ਦੇ ਕੇ ਹੜਤਾਲ ਕੀਤੀ ਜਾਵੇਗੀ। ਇਸ ਮੌਕੇ ਤੇ ਚੇਅਰਮੈਨ ਰਾਜਕੁਮਾਰ ਰਾਜੂ, ਸਕੱਤਰ ਰਾਜ ਕਲਿਆਣ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਰਿੰਕੂ ਖੋਸਲਾ ਸਮੇਤ ਸਾਰੇ ਮੁਲਾਜ਼ਮ ਮੌਜੂਦ ਸਨ।
ਦੇਖੋ ਜੀ, ਸਾਡੇ ਸੈਂਟਰ ਕੌਂਸਟੀਚੁਐਂਸੀ ਦੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਜਾਂਦੀਆਂ ਸੀ, ਉਹ ਸਾਡੇ ਮਾਨਯੋਗ ਅਫਸਰਾਂ ਵੱਲੋਂ ਅੱਜ ਬੰਦ ਕਰ ਦਿੱਤੀਆਂ ਗਈਆਂ ਔਰ ਸੈਂਟਰੀ ਇੰਸਪੈਕਟਰਾਂ ਵੱਲੋਂ ਸਾਨੂੰ ਫੋਨ ਆ ਗਏ ਨੇ ਵੀ ਅਸੀਂ ਡੰਟ ਕੱਟ ਕੇ ਨਹੀਂ ਦੇਣਾ, ਜਿਸ ਗੱਲੋਂ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀ। ਇਸ ਕਰਕੇ ਅਸੀਂ ਕੱਲ੍ਹ ਮਾਨਯੋਗ ਮੇਅਰ ਸਾਹਿਬ ਨੂੰ ਵੀ ਮਿਲੇ ਸੀ ਵੀ ਮੇਅਰ ਸਾਹਿਬ, ਇਹ ਜਿਹੜੀ ਗੁੱਥੀ ਸੁਲਝਾਉਣ ਲੱਗੇ ਜੇ, ਇਹਨੂੰ ਚੰਗੀ ਤਰ੍ਹਾਂ ਸੁਲਝਾ ਦਿਓ। ਤੁਸੀਂ ਮਾਨਯੋਗ ਮੇਅਰ ਸਾਹਿਬ ਸ਼ਹਿਰ ਦੀ ਰੀੜ੍ਹ ਦੀ ਹੱਡੀ ਜੇ, ਤੁਸੀਂ ਸ਼ਹਿਰ ਦੇ ਵਿੱਚ ਪ੍ਰਤੀ ਕੰਮ ਕੀਤਾ ਵਾ, ਸਰਕਾਰ ਨੇ ਕੰਮ ਕੀਤਾ ਵਾ। ਜੇ ਮੁਲਾਜ਼ਮਾਂ ਨੇ ਕੰਪਨੀ ਭੱਜਣ ਤੋਂ ਬਾਅਦ ਦਿਨ ਰਾਤ ਕੰਮ ਕੀਤਾ ਵਾ ਤੇ ਅੱਜ ਮੁਲਾਜ਼ਮਾਂ ਨੂੰ ਕੀ ਸਿੱਟਾ ਮਿਲਣ ਦਿਆ? ਇਹ ਵੀ ਮੁਲਾਜ਼ਮਾਂ ਨੂੰ ਨੁੱਕਰੇ ਖੁੱਡੇ ਲਾਈਨ ਲਾ ਦਈਏ। ਅਸੀਂ ਮਾਨਯੋਗ ਮੇਅਰ ਸਾਹਿਬ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਕੰਪਨੀ ਦੌੜੀ ਸੀ, ਦਿਨ ਰਾਤ ਮੁਲਾਜ਼ਮਾਂ ਨੇ ਕੰਮ ਕੀਤਾ, ਰਾਤੀ 2-2 ਵਜੇ ਕੀਤਾ, 3-3 ਵਜੇ ਕੀਤਾ, ਸਵੇਰੇ 4-4 ਵਜੇ ਕੀਤਾ। ਰਾਤੀ 2 ਵਜੇ ਕੰਮ ਕਰਕੇ 4 ਵਜੇ ਘਰ ਜਾਂਦੇ ਸੀ, ਸਵੇਰੇ 7 ਵਜੇ ਫਿਰ ਆਪਣੀ ਡਿਊਟੀ ਤੇ ਹਾਜ਼ਰ ਹੁੰਦੇ ਸੀ। ਅੱਜ ਸਾਨੂੰ ਇਸ ਕੰਮਾਂ ਦਾ ਇਹ ਸਿੱਟਾ ਮਿਲਣ ਦਿਆ। ਅਸੀਂ ਇਸ ਕਰਕੇ ਮਾਨਯੋਗ ਮੇਅਰ ਅਤੇ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਆ ਵੀ ਸਾਡੀਆਂ ਗੱਡੀਆਂ ਜਿਸ ਤਰ੍ਹਾਂ ਤਰੀਕੇ ਦੇ ਨਾਲ ਚੱਲਦੀਆਂ ਸੀ, ਹੱਥ ਜੋੜ ਕੇ ਬੇਨਤੀ ਹੈ ਮਾਨਯੋਗ ਕਮਿਸ਼ਨਰ ਅਤੇ ਮੇਅਰ ਸਾਹਿਬ ਨੂੰ ਵੀ ਇਸ ਤਰ੍ਹਾਂ ਹੀ ਚੱਲਣ ਦੇਣ। ਜੇ ਸਾਡੀਆਂ ਪ੍ਰਕਾਰ ਦੀ ਕਿਸੇ ਪ੍ਰਕਾਰ ਦੀ ਕੋਈ ਗੱਡੀ ਬੰਦ ਕੀਤੀ ਗਈ, ਅਸੀਂ 72 ਘੰਟੇ ਦਾ ਨੋਟਿਸ ਦੇ ਕੇ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਵਾਂਗੇ। ਉਸ ਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ। ਸਾਡੇ ਮੁਲਾਜ਼ਮਾਂ ਦੀ ਕੋਈ ਗਲਤੀ ਨਹੀਂ ਹੈ, ਸਾਡੇ ਮੁਲਾਜ਼ਮਾਂ ਨੂੰ ਜਾਣ ਕੇ ਛੇੜਿਆ ਜਾ ਰਿਹਾ। ਅਸੀਂ ਕਿੰਨੇ ਫੈਸਟੀਵਲ ਆਏ ਆ, ਬਿਨਾਂ ਤਨਖਾਹ ਤੋਂ ਕੰਮ ਕੀਤਾ, 2-2 ਮਹੀਨੇ ਸਾਨੂੰ ਤਨਖਾਹ ਨਹੀਂ ਮਿਲਦੀ ਰਹੀ। ਅਸੀਂ ਫਿਰ ਲੋਕਾਂ ਦੀ, ਗੁਰੂ ਨਗਰੀ ਦੀ ਔਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ ਹਾਂ। ਅੱਜ ਕੀ ਹੋ ਗਿਆ? ਅੱਜ ਕੰਪਨੀ ਆ ਗਈ ਤੇ ਮੁਲਾਜ਼ਮ ਖੁੱਡੇ ਲਾਈਨ। ਲੋਕਾਂ ਨੂੰ ਵੀ ਪਤਾ ਵਾ, ਸ਼ਹਿਰ ਵਾਸੀਆਂ ਨੂੰ ਵੀ ਪਤਾ ਵਾ ਵੀ ਜਦੋਂ ਕੰਪਨੀ ਦੌੜੀ ਸੀ ਤੇ ਮੁਲਾਜ਼ਮਾਂ ਨੇ ਕਿਸ ਤਰ੍ਹਾਂ ਕੂੜਾ ਚੱਕ ਕੇ ਆਪਣੇ ਮੋਢਿਆਂ ਤੇ ਡੰਪ ਤੱਕ ਪਹੁੰਚਾਇਆ ਵਾ। ਇਸ ਕਰਕੇ ਜੇ ਸਾਡੇ ਮੁਲਾਜ਼ਮਾਂ ਨਾਲ ਧੱਕਾ ਕੀਤਾ ਗਿਆ, ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਬੈਠਾਂਗੇ। ਜੇ ਸ਼ਹਿਰ 'ਚ ਕੂੜਾ ਕੂੜਾ ਫੈਲਦਾ ਵਾ, ਇਸ ਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ।
ਬੜੀ ਮੰਦਭਾਗੀ ਗੱਲ ਆ। ਇਸ ਕਰਕੇ ਅਸੀਂ ਅੱਜ 72 ਘੰਟੇ ਦਾ ਨੋਟਿਸ ਜਿਹੜਾ ਇਹਨਾਂ ਨੂੰ ਦਿੱਤਾ ਜਾਏਗਾ, ਕਿਉਂਕਿ ਕੱਲ੍ਹ ਸਾਡੀ ਮੇਅਰ ਸਾਹਿਬ ਨਾਲ ਵੀ ਇਹ ਗੱਲ ਹੋਈ, ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਸਾਨੂੰ ਸ਼ਾਮੀਂ ਮਿਲ ਕੇ ਤੇ ਤੁਹਾਡੇ ਨਾਲ ਗੱਲ ਕਰਾਂਗੇ। ਅੱਜ ਵੇਖੋ, ਸਾਨੂੰ ਇੰਨਾ ਮੁਸੀਬਤਾਂ ਦੇ ਨਾਲ ਜੂਝਣਾ ਪੈ ਰਿਹਾ ਸਾਡੇ ਡਰਾਈਵਰਾਂ ਨੂੰ। ਰਾਤ ਭਰ ਅਸੀਂ ਦਿਨ ਕੰਮ ਕੀਤਾ। ਜੇ ਸਾਡੇ ਅੱਜ ਡਰਾਈਵਰ ਦੀ ਗੱਡੀ ਕੋਈ ਖਰਾਬ ਹੋ ਜਾਂਦੀ ਹੈ, ਗੱਡੀ ਖਰਾਬ ਹੋ ਜਾਂਦੀ ਹੈ, ਉਹਦੀ ਡੈਂਟ ਤੇ ਕਮਿਸ਼ਨਰ ਸਾਹਿਬ ਕਹਿੰਦੇ ਆ ਕਿ ਮੈਂ ਇਹਦਾ ਐਸਟੀਮੇਟ ਬਣਾਵਾਂਗਾ। ਐਸਟੀਮੇਟ ਬਣਾਉਣ ਤੋਂ ਬਾਅਦ ਡੇਢ ਡੇਢ ਮਹੀਨਾ ਹੋ ਜਾਂਦਾ, ਗੱਡੀ ਸਾਡੀ ਬੰਦ ਨਹੀਂ ਨੂੰ, ਡਰਾਈਵਰ ਘਰ ਬਹਿ ਜਾਂਦਾ ਵਾ ਮੈਂ ਤੇ ਗੱਡੀ ਸਾਡੀ ਠੀਕ ਨਹੀਂ ਹੁੰਦੀ। ਮੈਂ ਇਹ ਵੀ ਕਹਿਣਾ ਚਾਹਾਂਗਾ ਮੇਅਰ ਕਮਿਸ਼ਨਰ ਸਾਹਿਬ ਨੂੰ ਵੀ ਜੇ ਕੰਪਨੀ ਵੀ ਚਲਾਉਣੀ ਆ ਤੇ ਤੁਸੀਂ ਕੰਪਨੀ ਨੂੰ ਵੱਖਰਾ ਚਲਾਓ, ਸਾਡੀਆਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਨਾ, ਉਹਨਾਂ ਨੂੰ ਨਾ ਧੱਕਾ ਕਰੋ ਡਰਾਈਵਰਾਂ ਨਾਲ। ਉਹਨਾਂ ਦੀਆਂ ਗੱਡੀਆਂ ਨੇ ਟਾਈਮ ਟੂ ਟਾਈਮ ਕੰਮ ਹੁੰਦਾ ਏ। ਕੁਝ ਸਮਾਂ ਹੁੰਦਾ ਸੀ ਜਿਹਦੇ ਵਿੱਚ ਸਾਡੇ ਸਟੋਰ ਦੇ ਵਿੱਚ 25 ਤੋਂ 30 ਲੱਖ ਰੁਪਏ ਦਾ ਲੈ ਕੇ ਇੱਥੇ ਸਮਾਨ ਸਟਾਕ ਹੁੰਦਾ ਸੀ। ਅੱਜ 1 ਰੁਪਏ ਦਾ ਸਮਾਨ ਨਹੀਂ ਹੈਗਾ।